ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਕਵੀ ਚਰਨ ਸਿੰਘ ਚੱਕਰਵਰਤੀ ਜੀ ਦੀ ਕਵਿਤਾ ਆਪ ਜੀ ਸਾਹਮਣੇ ਪੇਸ਼ ਹੈ। ਸੋ ਪਿਆਰ ਤੇ ਸਤਿਕਾਰ ਨਾਲ ਸਰਵਣ ਕਰੋ ਜੀ। ਗੁਰੂ ਚਰਨਾਂ ਵਿੱਚ ਜੁੜੀ ਕੁੱਲ ਸਿੱਖ ਸੰਗਤੇ, ਤੁਹਾਡੇ ਸਤਿਗੁਰੂ ਆਪ ਸਹਾਈ ਹੋਵੇ। ਗੁਰੂ ਨਾਨਕ ਦੀ ਬਾਣੀ ਦਾ ਜਾਪ ਕਰੀਏ, ਇਸੇ ਗੱਲ ਵਿੱਚ ਸਾਡੀ ਭਲਾਈ ਹੋਵੇ। ਕਲਯੁਗ ਘੋਰ ਹਨੇਰੇ ਦੇ ਸਮੇਂ ਅੰਦਰ ਰੱਬੀ ਨਾਮ ਦੀ ਪਈ ਰਚਨਾਈ ਹੋਵੇ। ਪ੍ਰਕਾਸ਼ ਪੁਰਬ ਗੁਰੂ ਨਾਨਕ ਦੇਵ ਜੀ ਦਾ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਪ੍ਰਕਾਸ਼ ਪੁਰਬ ਗੁਰੂ ਨਾਨਕ ਦੇਵ ਜੀ ਦਾ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਸੁੱਤੇ ਜਾਗ ਪਏ ਭਾਗ ਮਨੁੱਖਤਾ ਦੇ, ਨੂਰੀ ਚਾਨਣੇ ਨੂਰ ਖਿਲਾਰ ਦਿੱਤਾ। ਗੁਰੂ ਨਾਨਕ ਨੇ ਧਰਤ ਤੇ ਝਾਤ ਪਾ ਕੇ ਬੇੜਾ ਕੁੱਲ ਸੰਸਾਰ ਦਾ ਤਾਰ ਦਿੱਤਾ। ਪਾਪੀ ਬੰਦਿਆਂ ਪਾਪ ਅਥਾਹ ਕੀਤਾ, ਕੀਤਾ ਏਕੇ ਦਾ ਤਦ ਪ੍ਰਚਾਰ ਨਾਨਕ। ਜਿੱਧਰ ਗਏ ਸੰਸਾਰ ਨੂੰ ਤਾਰਦੇ ਗਏ, ਮੁਖੋਂ ਬੋਲ ਕੇ ਸਤ ਕਰਤਾਰ ਨਾਨਕ। ਜਿੱਧਰ ਗਏ ਸੰਸਾਰ ਨੂੰ ਤਾਰਦੇ ਗਏ, ਮੁਖੋਂ ਬੋਲ ਕੇ ਸਤ ਕਰਤਾਰ ਨਾਨਕ। ਸੌਦਾ ਕੂੜ ਦਾ ਗੁਰਾਂ ਨਾਲ ਮੂਲ ਕੀਤਾ, ਵੇਖੋ ਸੱਚ ਦਾ ਕੀਤਾ ਵਪਾਰ ਨਾਨਕ। ਜਦੋਂ ਸੰਤਾਂ ਦੇ ਰੂਪ 'ਚ ਰੱਬ ਮਿਲਿਆ, ਕੀਤਾ ਰੱਜ ਕੇ ਰੱਬੀ ਦੀਦਾਰ ਨਾਨਕ। ਮੈਂ ਨਹੀਂ ਸਿਤਮ ਮਜ਼ਲੂਮਾਂ ਤੇ ਸਹਿ ਸਕਦਾ, ਮੁਖੋਂ ਆਖਿਆ ਸੀ ਵਾਰ ਵਾਰ ਨਾਨਕ। ਕਈਆਂ ਕਿਹਾ ਕੁਰਾਹੀਆਂ ਦਾ ਤਾਰਦਾ ਈਂ, ਕਈਆਂ ਆਖਿਆ ਸੀ ਤਾਰਨ ਹਾਰ ਨਾਨਕ। ਕਿਸੇ ਕਿਹਾ ਜਾ ਕੇ ਭੈਣ ਨਾਨਕੀ ਨੂੰ, ਤੇਰਾ ਵੀਰ ਵੇਈਂ ਵਿੱਚ ਡੁੱਬ ਗਿਆ ਏ, ਹਜੇ ਤੱਕ ਤੇ ਭੈਣੇ ਨਹੀਂ ਬਾਹਰ ਆਇਆ, ਕਿਹੜੀ ਖੁੱਬਣ 'ਚ ਜਾ ਕੇ ਖੁੱਭ ਗਿਆ ਏ। ਭੈਣ ਨਾਨਕੀ ਅੱਗੋਂ ਜਵਾਬ ਦਿੱਤਾ, ਮੇਰਾ ਵੀਰ ਤੇ ਵਾਲੀ ਸੰਸਾਰ ਦਾ ਏ, ਮੇਰਾ ਵੀਰ ਨਹੀਂ ਭੈਣ ਜੀ ਡੁੱਬ ਸਕਦਾ, ਉਹ ਤਾਂ ਡੁੱਬਦਿਆਂ ਦੇ ਬੇੜੇ ਤਾਰਦਾ ਏ। ਮੰਨ ਲਈਏ ਜੇ ਵੇਈਂ ਸੰਸਾਰ ਸਾਗਰ, ਮੰਨ ਲਈਏ ਜੇ ਵੇਈਂ ਸੰਸਾਰ ਸਾਗਰ, ਉਹਦਾ ਆਰ ਨਾਨਕ, ਉਹਦਾ ਪਾਰ ਨਾਨਕ। ਡੁੱਬਦੇ ਜਾਂਦੇ ਜਹਾਜ਼ ਨੂੰ ਤਾਰਨ ਲਈ ਮੇਰਾ ਵੀਰ ਸਹੀਓ ਤਾਰਨ ਹਾਰ ਨਾਨਕ। ਗੁਰਾਂ ਹਾਲਤ ਸੰਸਾਰ ਦੀ ਜਦੋਂ ਤੱਕੀ, ਤਾਰਨ ਵਾਸਤੇ ਕੁੱਲ ਸੰਸਾਰ ਤੁਰ ਪਏ। ਸੁੰਦਰ ਛੱਡ ਕੇ ਧਰਤ ਸੁਲਤਾਨਪੁਰ ਦੀ, ਜਪਦੇ ਸਤ ਕਰਤਾਰ ਕਰਤਾਰ ਤੁਰ ਪਏ। ਸੁੰਦਰ ਛੱਡ ਕੇ ਧਰਤ ਸੁਲਤਾਨਪੁਰ ਦੀ, ਜਪਦੇ ਸਤ ਕਰਤਾਰ ਕਰਤਾਰ ਤੁਰ ਪਏ। ਲਾਲੋ ਵਰਗਿਆਂ ਨੂੰ ਲਾਇਆ ਨਾਲ ਸੀਨੇ, ਭਾਗੋ ਜਿਹਿਆਂ ਦਾ ਤੋੜ ਹੰਕਾਰ ਨਾਨਕ। ਮਨੁੱਖਤਾ ਲਈ ਜੋ ਬਣ ਕੇ ਮਲਾਹ ਏ, ਤਾਰਨ ਲਈ ਬੇੜੇ ਤਾਰਨ ਹਾਰ ਨਾਨਕ।
ਬਾਬਰ ਬਣ ਜਾਬਰ ਜਦੋਂ ਹਿੰਦ ਉੱਤੇ ਹੱਦੋਂ ਵੱਧ ਕੇ ਕਹਿਰ ਗੁਜ਼ਾਰਿਆ ਸੀ, ਜਿਹਨੇ ਖੋਹੇ ਸੁਹਾਗ ਸੁਹਾਗਣਾਂ ਦੇ, ਵਸਦੇ ਘਰਾਂ ਨੂੰ ਆਣ ਉਜਾੜਿਆ ਸੀ। ਬੇਦਰਦ ਨੇ ਲੁੱਟ ਮਚਾਈ ਐਸੀ, ਮੱਚੀ ਹਰ ਪਾਸੇ ਹਾਲ ਪਾ ਲਿਆ ਸੀ। ਤੇਰੇ ਬਿਨਾਂ ਨਾ ਸੱਚਿਆ ਪਾਤਸ਼ਾਹਾ, ਨਾਅਰਾ ਹਾਂ ਦਾ ਕਿਸੇ ਨੇ ਮਾਰਿਆ ਸੀ। ਬਾਬਰ ਬਾਦਸ਼ਾਹ ਨੂੰ ਜਾਬਰ ਕਹਿਣ ਵਾਲੇ, ਇਨਕਲਾਬੀ ਸਨ ਤੇਰੇ ਵਿਚਾਰ ਨਾਨਕ। ਬੰਦੀਖਾਨੇ ਵਿੱਚ ਤੁਸਾਂ ਨੇ ਬੰਦ ਹੋ ਕੇ ਕੈਦੀ ਤਾਰ ਦਿੱਤੇ ਤਾਰਨਹਾਰ ਨਾਨਕ। ਬੰਦੀਖਾਨੇ ਵਿੱਚ ਤੁਸਾਂ ਨੇ ਬੰਦ ਹੋ ਕੇ ਕੈਦੀ ਤਾਰ ਦਿੱਤੇ ਤਾਰਨਹਾਰ ਨਾਨਕ। ਜਿੱਥੇ ਸਤਿਗੁਰਾਂ ਕੌਤਕ ਕਮਾਲ ਕੀਤੇ, ਧੰਨ ਧਰਤ ਪਿਆਰੀ ਸੁਲਤਾਨਪੁਰ ਦੀ। ਨਸ਼ੇ ਕੂੜ ਦੇ ਓਹਲੇ ਨਾ ਭਾਉਣ ਮਨ ਨੂੰ, ਜਿਹਨੂੰ ਚੜ੍ਹੀ ਖੁਮਾਰੀ ਸੁਲਤਾਨਪੁਰ ਦੀ। ਰਿੱਧੀਆਂ ਸਿੱਧੀਆਂ ਜਿਸਦਾ ਕਰਨ ਸਜਦੇ, ਪੂਜਾ ਕਰਨ ਪੁਜਾਰੀ ਸੁਲਤਾਨਪੁਰ ਦੀ। ਜਿੱਦਾਂ ਚਮਕਦੇ ਸੂਰਜ ਤੇ ਚੰਨ ਤਾਰੇ, ਐਦਾਂ ਚਮਕੇ ਸਰਦਾਰੀ ਸੁਲਤਾਨਪੁਰ ਦੀ। ਜਿੱਦਾਂ ਚਮਕਦੇ ਸੂਰਜ ਤੇ ਚੰਨ ਤਾਰੇ, ਐਦਾਂ ਚਮਕੇ ਸਰਦਾਰੀ ਸੁਲਤਾਨਪੁਰ ਦੀ। ਉਜੜੇ ਬਾਗ ਵੀ ਬਾਗੋ ਬਾਗ ਹੋ ਗਏ, ਪੱਤਝੜਾਂ 'ਚ ਆਂਦੀ ਬਹਾਰ ਨਾਨਕ। ਤਦ ਕੁੱਲ ਸ੍ਰਿਸ਼ਟੀ ਕਹਿਣ ਲੱਗੀ, ਤਾਰਨਹਾਰ ਨਾਨਕ, ਤਾਰਨਹਾਰ ਨਾਨਕ। ਗੁਰੂ ਨਾਨਕ ਪਰਉਪਕਾਰੀ ਸਤਿਗੁਰ, ਗਿਣੇ ਜਾਂਦੇ ਨਹੀਂ ਪਰਉਪਕਾਰ ਤੇਰੇ। ਨਾਮ ਜਪਣ ਵਾਲੇ, ਵੰਡ ਛਕਣ ਵਾਲੇ, ਲਾਲੋ ਵਰਗੇ ਸਨ ਕੀਤੀ ਯਾਰ ਤੇਰੇ। ਮੱਥੇ ਨੂਰ ਚਮਕੇ, ਨੈਣਾਂ ਵਿੱਚ ਮਸਤੀ, ਜੱਗੋਂ ਵੱਧ ਸਨ ਕੋਲ ਅਧਿਕਾਰ ਤੇਰੇ। ਕਾਇਆ ਕਲਪ ਹੋ ਗਈ ਉਹਨਾਂ ਬੰਦਿਆਂ ਦੀ, ਇੱਕ ਵਾਰ ਜਿਹਨੂੰ ਹੋ ਗਏ ਦੀਦਾਰ ਤੇਰੇ। ਸਾਥੀ ਬਾਲੇ ਮਰਦਾਨੇ ਨੂੰ ਨਾਲ ਲੈ ਕੇ, ਵੰਡਿਆ ਜੱਗ ਨੂੰ ਪ੍ਰੇਮ ਪਿਆਰ ਨਾਨਕ। ਚੱਕਰਵਰਤੀ ਨੂੰ ਕਵਿਤਾ ਦੀ ਦਾਤ ਦੇ ਕੇ, ਤੁਸਾਂ ਤਾਰ ਦਿੱਤਾ ਤਾਰਨਹਾਰ ਨਾਨਕ। ਚੱਕਰਵਰਤੀ ਨੂੰ ਕਵਿਤਾ ਦੀ ਦਾਤ ਦੇ ਕੇ, ਤੁਸਾਂ ਤਾਰ ਦਿੱਤਾ ਤਾਰਨਹਾਰ ਨਾਨਕ। ਤੁਸਾਂ ਤਾਰ ਦਿੱਤਾ ਤਾਰਨਹਾਰ ਨਾਨਕ। ਤੁਸਾਂ ਤਾਰ ਦਿੱਤਾ ਤਾਰਨਹਾਰ ਨਾਨਕ। ਸੋ ਇਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਕਵਿਤਾ, ਜੋ ਗੁਰੂ ਸਾਹਿਬ ਤੇ ਗੁਰੂ ਕੀ ਸੰਗਤ ਹਾਜ਼ਰੀ ਪ੍ਰਵਾਨ ਕਰਨ। ਸੋ ਸਾਰੀ ਸੰਗਤ ਸਰਬੱਤ ਦੇ ਭਲੇ ਦੀ ਕਰੋ ਅਰਦਾਸ। ਬੋਲੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।